ਮੋਹਾਲੀ ਦੇ I S Bindra P C A stadium 'ਚ ਦਸ ਮਾਰਚ ਨੂੰ ਭਾਰਤ ਆਸਟ੍ਰੇਲੀਆ ਵਿਚਕਾਰ ਪੰਜ ਮੈਚਾਂ ਦੀ ਸੀਰੀਜ਼ ਦੇ ਹੋਣ ਵਾਲੇ ਚੌਥੇ ਇੱਕ ਦਿਨਾ ਮੈਚ ਨੂੰ ਲੈ ਕੇ ਪੰਜਾਬ cricket ਐਸੋਸੀਏਸ਼ਨ ਵੱਲੋਂ ਸਾਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਉੱਥੇ ਹੀ ਮੈਚ ਨੂੰ ਲੈ ਕੇ cricket ਪ੍ਰੇਮੀਆਂ 'ਚ ਜ਼ਬਰਦਸਤ ਉਤਸ਼ਾਹ ਹੈ। ਟਿਕਟਾਂ ਨੂੰ ਲੈ ਕੇ ਮਾਰਾਮਾਰੀ ਦਾ ਮਾਹੌਲ ਵੀ ਦਿਖਾਈ ਦੇ ਰਿਹਾ ਹੈ। ਜਿਸ ਤਰ੍ਹਾਂ ਟਿਕਟਾਂ ਦੀ ਸੇਲ ਹੋ ਰਹੀ ਹੈ, ਇਸ ਤੋਂ ਸਾਫ਼ ਹੈ ਕਿ ਮੈਚ ਦੌਰਾਨ ਪੂਰਾ ਰੋਮਾਂਚ ਵੇਖਣ ਨੂੰ ਮਿਲੇਗਾ। ਟਿਕਟ ਕਾਊਂਟਰ ਉੱਤੇ ਲੋਕਾਂ ਦੀ ਕਾਫੀ ਭੀੜ ਹੈ ਤੇ ਲੋਕ ਸਵੇਰ ਤੋਂ ਹੀ ਲਾਈਨ 'ਚ ਲੱਗ ਕੇ ਟਿਕਟ ਕਾਊਂਟਰ ਦੇ ਖੁੱਲ੍ਹਣ ਦਾ ਇੰਤਜ਼ਾਰ ਕਰ ਰਹੇ ਨੇ, ਜਦਕਿ ਕਈਆਂ ਨੂੰ ਤਾਂ ਨਿਰਾਸ਼ ਹੋ ਕੇ ਵਾਪਿਸ ਵੀ ਜਾਣਾ ਪਿਆ।
प्रॉब्लम है, जितनी बार आते हैं उतनी बार कहते हैं कि बिक चुकी हैं सारी, सोल्ड हो गए, तीन बार आ चुके हैं हम तो।
ਭਾਜੀ ਬਹੁਤ ਵਧੀਆ ਲੱਗਦਾ ਜੀ, ਪਰ ਟਿਕਟਾਂ ਦੀ ਪ੍ਰੋਬਲਮ ਆ ਰਹੀ ਹੈ ਭਾਜੀ। ਤਿੰਨ ਤਿੰਨ ਲਾਈਨਾਂ ਲੱਗੀਆਂ, ਇੱਕ ਇੱਕ ਬੰਦਾ ਟਿਕਟਾਂ ਦੇ ਰਿਹਾ ਜੀ, ਬਸ ਇਹੀ ਪ੍ਰੋਬਲਮ ਹੈ ਜੀ, ਹੋਰ ਤਾਂ ਕੋਈ ਦਿੱਕਤ ਨਹੀਂ ਭਾਜੀ।
पे एक एक ही बंदा है जो तीनों के तीनों साइड्स की अ, देख रहे हैं, टिकट दे रहे हैं। कम से कम थ्री बंदे होने चाहिए जिसके अंदर हम, हमें आराम से टिकट मिल सके।
ਉੱਥੇ ਹੀ ਮੋਹਾਲੀ ਦੇ ਐਸਐਸਪੀ ਹਰਚਰਨ ਸਿੰਘ ਨੇ ਕਿਹਾ ਕਿ ਭਾਰਤ ਆਸਟ੍ਰੇਲੀਆ ਵਿਚਕਾਰ ਹੋਣ ਵਾਲੇ ਮੈਚ ਲਈ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ। ਉਹਨਾਂ ਕਿਹਾ ਕਿ ਪਾਰਕਿੰਗ ਨੂੰ ਲੈ ਕੇ ਨਗਰ ਨਿਗਮ ਨੂੰ ਪੱਕੇ ਇੰਤਜ਼ਾਮ ਕਰਨ ਲਈ ਵੀ ਕਿਹਾ ਗਿਆ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਸਾਰੀ ਅਥਾਰਟੀ ਨਾਲ ਜਿਹੜੀ ਇਹ ਪਰਸੋਂ ਮੀਟਿੰਗ ਕੀਤੀ ਸੀ, ਉਹਦੇ 'ਚ ਜਿੰਨਾ ਵੀ ਸਿਕਿਉਰਿਟੀ ਦੇ ਅਰੇਂਜਮੈਂਟ ਨੂੰ ਰਿਵਿਊ ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਮੈਂ ਆਪਣੀ ਪ੍ਰਪੋਜ਼ਲ ਆਪਣੇ ਸੀਨੀਅਰਸ ਨੂੰ ਲਿਖ ਕੇ ਭੇਜਤੀ ਹੈ, ਜਿਹੜੀ ਫੋਰਸ ਦੀ ਮੈਂ ਬਾਹਰੋਂ ਡਿਮਾਂਡ ਕੀਤੀ ਹੈ। ਤਾਂ ਅਸੀਂ ਫੁੱਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟ ਕਰਾਂਗੇ। ਔਰ ਉਹਦੇ ਵਿੱਚ ਮੈਂ ਰਿਕੁਐਸਟ ਕੀਤੀ ਸੀ ਪੀਸੀਏ ਅਥਾਰਟੀ ਨੂੰ ਐਂਡ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਵੀ ਜਿਹੜੀ ਉੱਥੇ ਵਹੀਕਲਾਂ ਦੀ ਜਿਹੜੀ ਪਾਰਕਿੰਗ ਹੋਣੀ ਹੈ, ਵੀ ਉਹਦੇ ਵਿੱਚ ਇਸ ਤਰੀਕੇ ਸਿਸਟਮ ਬਣਾਇਆ ਜਾਵੇ ਕਿ ਜਿਹੜੇ ਉਹਨਾਂ ਨੂੰ ਪਰਚੀ ਦੇ ਕੇ ਉੱਥੇ ਕੋਈ ਠੇਕੇਦਾਰਾਂ ਰਾਹੀਂ ਜਾਂ ਕਾਰਪੋਰੇਸ਼ਨ ਆਪਣੇ ਬੰਦੇ ਖੜੇ ਕਰਕੇ ਉਹਨਾਂ ਦੀ ਜਿਹੜੀ ਪਾਰਕਿੰਗ ਕਰਾਵੇ, ਤਾਂ ਕਿ ਉੱਥੋਂ ਵੀ ਕੋਈ ਜਿਹੜਾ ਵਹੀਕਲ ਉਹ ਥੈਫਟ ਨਾ ਹੋਵੇ। ਅਦਰਵਾਈਜ਼ ਜਿਵੇਂ ਸਾਡੇ ਪਹਿਲਾਂ ਸਿਕਿਉਰਿਟੀ ਅਰੇਂਜਮੈਂਟ ਸਨ, ਉਹਨਾਂ ਦੇ ਅਕੋਰਡਿੰਗਲੀ ਹੀ ਅਸੀਂ ਬੜੇ ਹੀ ਚੰਗੇ ਤਰੀਕੇ ਨਾਲ ਜਿਹੜੀ ਸਿਕਿਉਰਿਟੀ ਅਰੇਂਜਮੈਂਟ ਕਰ ਰਹੇ ਹਾਂ।
ਜ਼ਿਕਰਯੋਗ ਹੈ ਕਿ ਪੰਜ ਮੈਚਾਂ ਦੀ ਸੀਰੀਜ਼ 'ਚ ਭਾਰਤ ਦੋ ਮੈਚ ਜਿੱਤ ਕੇ ਦੋ ਸਿਫਰ ਨਾਲ ਬੜ੍ਹਤ ਬਣਾ ਚੁੱਕੀ ਹੈ ਤੇ ਹੁਣ ਆਸਟ੍ਰੇਲੀਆ ਟੀਮ ਵੀ ਇਸ ਮੈਚ ਨੂੰ ਜਿੱਤਣ ਲਈ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੇਗੀ। ਮੋਹਾਲੀ ਤੋਂ ਗੁਰਦੀਪ ਬੈਨੀਪਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।